Daily Post Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਰੋਡਵੇਜ਼ ਅਤੇ PRTC ਦੀਆਂ ਬੱਸਾਂ ਨੂੰ ਲੈ ਕੇ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਚੱਕਾ ਜਾਮ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਇਹ ਸਭ ਦੇ ਵਿਚਾਲੇ ਲੋਕਾਂ ਦੇ ਲਈ ਰਾਹਤ ਭਰੀ ਖਬਰ ਹੈ ਕਿ ਆਖਿਰਕਾਰ ਅੱਜ ਪੰਜਾਬ ਦੀਆਂ ਸੜਕਾਂ ਦੇ ਉੱਤੇ PRTC ਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੌੜਨਗੀਆਂ, ਕਿਉਂਕਿ ਇੱਕ ਮੀਟਿੰਗ ਜਿਹੜੀ ਹੈ ਸਰਕਾਰ ਦੇ ਅਧਿਕਾਰੀਆਂ ਦੇ ਨਾਲ ਹੋ ਚੁੱਕੀ ਹੈ ਕੱਚੇ ਮੁਲਾਜ਼ਮਾਂ ਦੀ, ਤੇ ਉਸ ਮੀਟਿੰਗ ਦੇ ਵਿੱਚ ਜੋ ਹੈ ਫੈਸਲਾ ਲਿਆ ਗਿਆ, ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਕੱਚੇ ਮੁਲਾਜ਼ਮਾਂ ਦੇ ਵੱਲੋਂ ਹੜਤਾਲ ਨੂੰ ਮੁਲਤਵੀ ਕਰ ਦਿੱਤਾ ਗਿਆ ਹੈ। ਤਾਂ ਲੋਕਾਂ ਦੇ ਲਈ ਕਾਫੀ ਰਾਹਤ ਭਰੀ ਖਬਰ ਹੈ, ਕਿਉਂਕਿ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਜੇਕਰ ਸਰਕਾਰੀ ਬੱਸਾਂ ਜਿਹੜੀਆਂ ਨੇ, ਖਾਸ ਤੌਰ ਤੇ ਜੇਕਰ ਔਰਤਾਂ ਦੀ ਹੀ ਗੱਲ ਕੀਤੀ ਜਾਵੇ ਤਾਂ ਆਧਾਰ ਕਾਰਡ ਦੀ ਮੁਫਤ ਸਹੂਲਤ ਜਿਹੜੀ ਹੈ ਬੱਸਾਂ 'ਚ ਸਫ਼ਰ ਕਰਨ ਦੀ ਦਿੱਤੀ ਗਈ ਹੈ, ਜਿਸ ਕਰਕੇ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਆਖਿਰਕਾਰ ਕੱਲ ਦੀ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ, ਇਸ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਸ਼ਮਸ਼ੇਰ ਸਿੰਘ ਜੀ, ਜਿਹੜੇ ਕਿ ਜਨਰਲ ਸਕੱਤਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਜੀ ਸ਼ਮਸ਼ੇਰ ਜੀ, ਆਖਿਰਕਾਰ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਮੁਲਤਵੀ ਕਰ ਦਿੱਤੀ ਗਈ ਹੈ, ਕੀ ਕਾਰਨ ਨੇ?
ਬਿਲਕੁਲ ਜੀ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਤੇ ਪਿਛਲੇ ਦਿਨੀ ਵੀ ਸਾਡੀ ਨੌ ਫਰਵਰੀ ਦੋ ਹਜ਼ਾਰ ਚੌਵੀ ਨੂੰ ਮੀਟਿੰਗ ਹੋਈ ਸੀ, ਜਿਹਦੇ 'ਚ ਸਾਡੀਆਂ ਮੰਗਾਂ ਮੰਨੀਆਂ ਗਈਆਂ ਸੀ, ਸਹਿਮਤੀ ਬਣੀ ਸੀਗੀ।
ਜੀ
ਪਰ ਉਹਨਾਂ 'ਚੋਂ ਇੱਕ ਪੱਤਰ ਜਾਰੀ ਕੀਤਾ ਗਿਆ ਸੀ ਜਿਹਦੇ 'ਚ ਕੁਝ ਖਾਮੀਆਂ ਸੀਗੀਆਂ, ਜਿਹਦੇ ਪ੍ਰਤੀ ਕਰਕੇ ਸਾਡੇ ਵਰਕਰਾਂ 'ਚ, ਸਮੁੱਚੇ ਮੁਲਾਜ਼ਮਾਂ 'ਚ ਰੋਸ ਪੈਦਾ ਹੋ ਗਿਆ।
ਜੀ।
ਇਸ ਕਰਕੇ ਅਸੀਂ ਜਿਹੜਾ ਆਪਣਾ ਪ੍ਰੋਗਰਾਮ ਨੂੰ ਸਟੈਂਡ ਕਰਦੇ ਹੋਏ ਆਪਣੇ ਐਕਸ਼ਨ ਸਟੈਂਡ ਕੀਤੇ ਤੇ ਤੁਰੰਤ ਸਾਡੇ ਐਮਡੀ ਪਨਬਸ ਤੇ ਐਮਡੀ PRTC ਦੋਨਾਂ ਅਧਿਕਾਰੀਆਂ ਵੱਲੋਂ ਸਾਡੀ ਜਿਹੜੀ ਫਾਈਨਲ ਮੀਟਿੰਗ ਬੁਲਾਈ ਗਈ, ਜਿਹਦੇ 'ਚ ਉਹਨਾਂ ਨੇ ਕੱਲ੍ਹ ਲਗਭਗ ਤਿੰਨ ਘੰਟੇ ਸਾਡੀਆਂ ਜਿਹੜੀਆਂ ਮੰਗਾਂ ਉਹਨਾਂ ਦੇ ਗੱਲਬਾਤ ਕੀਤੀ ਤੇ ਜਿਹੜੀਆਂ ਮੰਗਾਂ ਸਾਡੀਆਂ ਉਹਨਾਂ ਨੂੰ ਬੜੇ ਤਰੀਕੇ ਦੇ ਨਾਲ ਸੁਲਝਾਇਆ, ਜਿਹਦੇ 'ਚ ਜਿਵੇਂ ਕੰਟਰੈਕਟ ਮੁਲਾਜ਼ਮਾਂ ਨੂੰ ਜਿਹੜੇ ਬਹਾਲ ਕਰਕੇ ਆਊਟਸੋਰਸ ਤੇ ਜੁਆਇਨ ਦਾ ਪੱਤਰ ਜਾਰੀ ਕੀਤਾ ਸੀਗਾ, ਉਹਦੇ ਸੰਬੰਧੀ ਉਹਨਾਂ ਨੇ ਸਰਕਾਰ ਨਾਲ ਗੱਲਬਾਤ ਕਰਕੇ ਸਰਕਾਰ ਨੂੰ ਲਿਖ ਕੇ ਭੇਜਿਆ ਕੱਲ੍ਹ ਹੀ ਕਿ ਜਿਹੜੇ ਕੰਟਰੈਕਟ ਵਾਲੇ ਮੁਲਾਜ਼ਮ ਉਹਨਾਂ ਨੂੰ ਕੰਟਰੈਕਟ ਤੇ ਹੀ ਜੁਆਇਨ ਕਰਾਉਣ ਦੀ ਸਾਨੂੰ ਜਿਹੜੀ ਆ ਪ੍ਰਵਾਨਗੀ ਦਿੱਤੀ ਜਾਵੇ।
ਜੀ ਜੀ।
ਤੇ ਨਾਲ ਹੀ ਜਿਹੜੀ ਮਤਲਬ ਘੱਟ ਤਨਖਾਹਾਂ ਤੇ ਜੁਆਇਨ ਕਰਾਉਣ ਦੀ ਗੱਲ ਸੀਗੀ, ਜੋ ਤਨਖਾਹ ਤੋਂ ਡਿਊਟੀ ਤੋਂ ਉਹਨੂੰ ਫਾਰਗ ਕੀਤਾ ਸੀ ਉਸ ਤਨਖਾਹ ਤੇ ਉਹਨੂੰ ਬਹਾਲ ਕੀਤਾ ਜਾਊਗਾ। ਤੇ ਦੂਸਰੀਆਂ ਮੰਗਾਂ ਸੀ ਸਾਡੀਆਂ ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਤੇ ਉਹਦੇ ਲਈ ਦੋ ਹਜ਼ਾਰ ਇੱਕੀ ਦੀ ਇੱਕ ਪਾਲਿਸੀ ਸੀਗੀ, ਉਹਦੇ 'ਚ ਬਣਾ ਕੇ ਮੀਮੋ ਬਣਾ ਕੇ ਭੇਜਿਆ ਸੀ ਸਰਕਾਰ ਨੂੰ, ਤੇ ਉਹ ਦੁਬਾਰਾ ਫਿਰ ਉਹਨਾਂ ਨੇ ਤਿਆਰ ਕਰਕੇ ਤੇ ਉਹਦੇ ਲਈ ਕਮੇਟੀ ਵੀ ਗਠਿਤ ਕੀਤੀ ਔਰ ਸਰਕਾਰ ਨੂੰ ਵੀ ਭੇਜਿਆ।
ਜੀ
ਤੇ ਨਾਲ ਹੀ ਜਿਹੜੀਆਂ ਦੂਜੀਆਂ ਮੰਗਾਂ ਸੀ ਸਾਡੀਆਂ, ਮਤਲਬ ਤਨਖਾਹ ਵਾਧੇ ਦੀਆਂ, ਜਿਹੜੇ ਨਵੇਂ ਮੁਲਾਜ਼ਮ ਨੇ ਉਹਨਾਂ ਸੰਬੰਧੀ ਵੀ ਜਿਹੜੀ ਕਮੇਟੀ ਗਠਿਤ ਕੀਤੀ ਆ ਤੇ ਕੰਡੀਸ਼ਨਾਂ ਸੰਬੰਧੀ, ਉਹ ਕਮੇਟੀ ਦੀ ਕੱਲ੍ਹ ਜਿਹੜੀ ਸਾਨੂੰ ਉਹਨਾਂ ਨੇ ਫਾਈਨਲ ਦਿਖਾਤੀ ਆ ਤੇ ਉਹਦੇ 'ਚ ਉਹਨਾਂ ਨੇ ਜਲਦੀ ਸੁਝਾਅ ਲੈ ਕੇ ਤੇ ਕਮੇਟੀ ਦੀ ਫਾਈਨਲ ਰਿਪੋਰਟ ਦੇ ਕੇ ਤੇ ਮੁਲਾਜ਼ਮਾਂ ਨੂੰ ਜਿਹੜੀ ਬਣਦੀਆਂ ਰਾਹਤ ਦੇਣਗੇ।
ਜੀ, ਤੇ ਸ਼ਮਸ਼ੇਰ ਜੀ, ਆਖਿਰਕਾਰ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ, ਇਸ ਦੀ ਸਮਾਂ ਮਿਆਦ ਵੀ ਤੈਅ ਕੀਤੀ ਗਈ ਹੈ ਵੀ ਇੰਨੇ ਸਮੇਂ ਦੇ ਵਿੱਚ ਇਹਦੇ ਵੱਲੋਂ ਫੈਸਲਾ ਸੁਣਾਇਆ ਜਾਏਗਾ?
ਬਿਲਕੁਲ, ਦੋ ਮਹੀਨੇ ਦਾ ਸਮਾਂ ਉਸ ਲੈਟਰ ਦੇ ਵਿੱਚ ਹੀ ਪਾ ਦਿੱਤਾ ਉਹਨਾਂ ਕਿ ਦੋ ਮਹੀਨੇ ਦੇ ਵਿੱਚ ਸਮਾਂ ਬੰਦ ਦੇ ਵਿੱਚ ਵਿੱਚ ਉਹ ਮਸਲਿਆਂ ਦਾ ਹੱਲ ਕੀਤਾ ਜਾਊਗਾ।
ਇਸ ਮੀਟਿੰਗ ਦੇ ਨਾਲ ਤੁਸੀਂ ਸੈਟੀਸਫਾਈ ਹੋ?
ਬਿਲਕੁਲ ਜੀ, ਬੜੇ ਵਧੀਆ ਤਰੀਕੇ ਨਾਲ, ਜਿਵੇਂ ਦੱਸਿਆ ਕਿ ਢਾਈ ਤਿੰਨ ਘੰਟੇ ਮੀਟਿੰਗ ਚੱਲੀ, ਉਹਦੇ ਚ ਉਹਨਾਂ ਨੇ ਸਾਰੀ ਕੱਲੀ ਕੱਲੀ ਗੱਲ ਤੇ ਬੜਾ ਸੰਤੁਸ਼ਟ ਕਰਵਾਇਆ।
ਜੀ।
ਸੋ ਆਸ ਵੀ ਕਰਦੇ ਹਾਂ, ਕਿਉਂਕਿ ਸਾਡਾ ਵਿਭਾਗ ਆ, ਤੇ ਉਮੀਦ ਵੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਨੂੰ ਜਲਦੀ ਤੌਰ ਤੇ ਜਿਹੜੀਆਂ ਹੱਲ ਕਰਨਗੇ ਸਾਡੇ ਅਧਿਕਾਰੀ।
ਜੀ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਲੋਕਾਂ ਦੇ ਲਈ ਅਹਿਮ ਖਬਰ ਹੈ ਕਿ ਆਖਿਰਕਾਰ PRTC ਤੇ ਪੰਜਾਬ ਰੋਡਵੇਜ਼ ਦੀਆਂ ਬੱਸਾਂ ਨੂੰ ਲੈ ਕੇ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਅੱਜ ਕੱਚੇ ਮੁਲਾਜ਼ਮਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਉਹਨਾਂ ਦੇ ਵੱਲੋਂ ਵਿਧਾਨ ਸਭਾ ਨੂੰ ਕੂਚ ਕੀਤਾ ਜਾਏਗਾ ਆਪਣੀਆਂ ਹੱਕੀ ਮੰਗਾਂ ਦੀ ਪ੍ਰਵਾਨਗੀ ਨੂੰ ਲੈ ਕੇ, ਪਰ ਇਸ ਕੂਚ ਤੋਂ ਪਹਿਲਾਂ ਹੀ ਮੀਟਿੰਗ ਬੁਲਾ ਲਈ ਜਾਂਦੀ ਹੈ ਤੇ ਇਸ ਮੀਟਿੰਗ ਦੇ ਵਿੱਚ ਕਈ ਗੱਲਾਂ ਦੇ ਵਿੱਚ ਸਹਿਮਤੀ ਬਣ ਚੁੱਕੀ ਹੈ। ਹਾਲਾਂਕਿ ਇੱਕ ਮਸਲੇ ਨੂੰ ਲੈ ਕੇ ਜੋ ਹੈ ਕਾਫੀ ਜ਼ਿਆਦਾ ਖਿੱਚੋਤਾਣੀ ਵਾਲਾ ਮਾਹੌਲ ਪਿਛਲੇ ਕਾਫੀ ਸਮੇਂ ਦੌਰਾਨ ਵੇਖਣ ਨੂੰ ਮਿਲਿਆ, ਪਰ ਹੁਣ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ। ਉਹ ਕਮੇਟੀ ਜਿਹੜੀ ਹੈ ਦੋ ਮਹੀਨੇ ਦੇ ਅੰਦਰ ਅੰਦਰ ਜੋ ਹੈ ਰਿਪੋਰਟ ਪੇਸ਼ ਕਰੇਗੀ, ਜਿਸ ਤੋਂ ਬਾਅਦ ਕੋਈ ਜੋ ਹੈ ਇਹਨਾਂ ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਦੇ ਉੱਤੇ ਜੋ ਲਗਾਤਾਰ ਇਹ ਮੰਗ ਕਰ ਰਹੇ ਨੇ ਉਸ ਦੇ ਉੱਤੇ ਮੋਹਰ ਲਗਾਈ ਜਾ ਸਕਦੀ ਹੈ। ਤਾਂ ਵੱਡੀ ਖਬਰ ਹੈ ਕਿ ਆਖਿਰਕਾਰ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਅਤੇ PRTC ਦੀਆਂ ਬੱਸਾਂ ਆਮ ਦਿਨਾਂ ਦੀ ਤਰ੍ਹਾਂ ਚੱਲਣਗੀਆਂ, ਲੋਕਾਂ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪਏਗਾ, ਕਿਉਂਕਿ PRTC ਤੇ ਪੰਜਾਬ ਰੋਡਵੇਜ਼ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਵਿਧਾਨ ਸਭਾ ਕੂਚ ਕਰਨ ਦਾ। ਫਿਲਹਾਲ ਦੀ ਘੜੀ ਉਸ ਨੂੰ ਪੋਸਟਪੋਨ ਕਰ ਦਿੱਤਾ ਗਿਆ ਹੈ ਕਿ ਕਿਉਂਕਿ ਇੱਕ ਮੀਟਿੰਗ ਹੋਈ ਹੈ PRTC ਦੇ ਐਮਡੀ ਦੇ ਨਾਲ ਤੇ ਉਸ ਮੀਟਿੰਗ ਦੇ ਵਿੱਚ ਕਈ ਗੱਲਾਂ ਵਿੱਚ ਸਹਿਮਤੀ ਵੀ ਬਣੀ ਹੈ। ਹਾਲਾਂਕਿ ਇੱਕ ਮੰਗ ਨੂੰ ਲੈ ਕੇ ਜੋ ਹੈ ਇੱਕ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ।